ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਅਸੀਂ ਇੱਕ ਬਹੁਤ ਵਧੀਆ ਪ੍ਰਾਪਰਟੀ ਲੈ ਕੇ ਆਏ ਹਾਂ ਜੀ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ, ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਤੁਸੀਂ ਵੀਡੀਓ ਨੂੰ ਸਾਰੀ ਦੇਖ ਲਓ, ਤੁਹਾਨੂੰ ਮਾਲਕਾਂ ਦਾ ਸਿੱਧਾ ਨੰਬਰ ਵੀ ਸਕਰੀਨ ਤੇ ਦੇ ਦੇਵਾਂਗੇ ਅਤੇ ਤੁਹਾਨੂੰ ਡਿਮਾਂਡ ਵੀ ਦੱਸ ਦਿੰਦੇ ਹਾਂ ਜੀ ਕਿੰਨੀ ਹੈ ਇਹਦੀ। ਨਾਲੇ ਤੁਹਾਨੂੰ ਸ਼ਹਿਰ ਵੀ ਦੱਸ ਦਿੰਦੇ ਹਾਂ ਵੀ ਕਿਹੜੇ ਸ਼ਹਿਰ ਵਿੱਚ ਹੈਗਾ ਇਹ। ਬਾਕੀ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਅਤੇ ਸਬਸਕ੍ਰਾਈਬ ਕਰ ਲਿਆ ਕਰੋ ਜੀ। ਫਰੰਟ ਤੁਸੀਂ ਸਾਰੀ ਦੇਖ ਹੀ ਲਈ ਸੀ ਪਹਿਲਾਂ ਹੀ। ਐਂਟਰੀ ਤੇ ਇੱਕ ਸਾਈਡ ਤੇ ਪੌੜੀਆਂ ਉੱਪਰ ਜਾ ਰਹੀਆਂ ਹਨ। ਇਸ ਘਰ ਦੀ ਜਗ੍ਹਾ 3.5 ਮਰਲੇ ਵੱਡੇ ਵਾਲੇ ਹਨ ਤੇ ਇਹਦੇ ਨਾਲ ਹੀ ਵਾਸ਼ਰੂਮ ਬਣੇ ਹੋਏ ਹਨ। ਵਾਸ਼ਰੂਮ ਦੇ ਬਾਹਰ ਵੀ ਟਾਈਲਾਂ ਲੱਗੀਆਂ ਹੋਈਆਂ ਹਨ ਅਤੇ ਅੰਦਰ ਵੀ ਟਾਈਲਾਂ ਲੱਗੀਆਂ ਹੋਈਆਂ ਹਨ ਤੇ ਬਾਹਰ ਇੱਕ ਵਾਸ਼ ਬੇਸਿਨ ਲੱਗਾ ਹੋਇਆ। ਮਾਲਕਾਂ ਨੇ ਇਸ ਘਰ ਦੀ ਡਿਮਾਂਡ 9 ਲੱਖ ਰੁਪਏ ਰੱਖੀ ਹੈ। ਇਸ ਘਰ ਨੂੰ ਬਣੇ ਨੂੰ ਹਜੇ 1 ਸਾਲ ਹੀ ਹੋਇਆ, ਇਹ ਘਰ ਨਵਾਂ ਹੀ ਬਣਿਆ। ਬਾਕੀ ਪਾਣੀ ਦੀ ਮੋਟਰ, ਟੂਟੀਆਂ ਦੇ ਪੈਪ ਦੀ ਫਿਟਿੰਗ, ਬਿਜਲੀ ਦੀ ਸਾਰੀ ਫਿਟਿੰਗ, ਟੋਟਲੀ ਸਾਰਾ ਕੰਮ ਹੋਇਆ ਹੋਇਆ। ਪੇਂਟ ਦਾ ਵੀ ਸਾਰਾ ਕੰਮ ਹੋਇਆ ਹੈ ਨਵਾਂ ਹੀ। ਦਰਵਾਜ਼ੇ ਵਗੈਰਾ ਵੀ ਸਾਰੇ ਨਵੇਂ ਹੀ ਲੱਗੇ ਹੈ। ਟੋਟਲੀ ਕੰਮ ਨਵਾਂ ਹੀ ਹੋਇਆ ਹਜੇ ਇਸ ਘਰ ਵਿੱਚ। ਆਹ ਦੇਖੋ ਜੀ, ਐਂਟਰੀ ਤੇ ਲੋਬੀ ਬਣੀ ਹੋਈ ਹੈ, ਖੁੱਲ੍ਹੀ ਡੁੱਲੀ ਲੋਬੀ ਬਣੀ ਹੋਈ ਹੈ ਤੇ ਇਹਦੇ ਨਾਲ ਹੀ ਇੱਕ ਸਾਈਡ ਤੇ ਕਿਚਨ ਬਣੀ ਹੋਈ ਹੈ। ਬਾਕੀ ਮਾਲਕਾਂ ਦਾ ਨੰਬਰ ਸਕਰੀਨ ਤੇ ਦੇ ਦਿੱਤਾ ਗਿਆ, ਤੁਸੀਂ ਉਸ ਨੂੰ ਨੋਟ ਕਰ ਲਓ। ਆਹ ਦੇਖੋ ਜੀ, ਇਹ ਕਿਚਨ ਬਣੀ ਹੋਈ ਹੈ ਜੀ। ਕਿਚਨ ਵਿੱਚ ਵੀ ਸਾਰੀ ਟਾਇਲ ਲੱਗੀ ਹੋਈ ਹੈ ਦੀਵਾਰ ਤੇ, ਤੇ ਸਾਹਮਣੇ ਸਾਈਡ ਤੇ ਕਮਰਾ ਬਣਿਆ ਹੋਇਆ, ਕਮਰਾ ਵੀ ਖੁੱਲ੍ਹਾ ਡੁੱਲਾ ਬਣਿਆ ਹੋਇਆ, ਤੁਹਾਨੂੰ ਉਹ ਵੀ ਦਿਖਾ ਦਿੰਦੇ ਹਾਂ ਇੱਕ ਵਾਰੀ। ਆਹ ਦੇਖੋ ਜੀ, ਆਹ ਕਮਰਾ ਬਣਿਆ ਹੋਇਆ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ।